ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਹਾਂ ਮੋਗਾ ਮੰਡੀ ਤੇ, ਤੇ ਆਪਾਂ ਵੇਖਣਾ ਹੈਗਾ tractor 475 DI ਲੈਣਾ ਗਾ। ਤੇ ਆਪਾਂ ਹੁਣ ਇੱਥੋਂ ਸ਼ੁਰੂਆਤ ਕਰਦੇ ਹਾਂ ਸਾਰੇ tractor ਵੇਖਣ ਦੀ, ਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਨਾਲ ਨਾਲ ਕਿਹੜੇ ਕਿਹੜੇ tractor ਆ, ਤੇ ਤੁਹਾਨੂੰ ਸਾਰਿਆਂ ਦੇ ਰੇਟ ਵੀ ਦੱਸਾਂਗੇ ਕੀ ਕੀ ਲਿਖਿਆ ਗਿਆ, ਕਿਹੜੇ ਕਿਹੜੇ ਹੈਗੇ ਆ। ਦੋਸਤੋ, ਆ 475 ਮਾਡਲ, 475 tractor ਖੜਾ ਹੈਗਾ ਮਹਿੰਦਰਾ ਵਾਲਿਆਂ ਦਾ। ਇਹਦਾ ਲਿਖਿਆ ਹੈਗਾ ਰੇਟ 180 ਲਿਖਿਆ ਦੋਸਤੋ, ਤੇ 88 ਮਾਡਲ tractor ਆ। ਆਹ ਦੋਸਤੋ ਖੜਾ ਹੈਗਾ 735 FE tractor ਆ, 1,30,000 ਰੇਟ ਲਿਖਿਆ ਤੇ 98 ਮਾਡਲ ਆ। ਆਹ ਦੋਸਤੋ 50-50 D ਆ ਗਿਆ tractor, 4,30,000 ਰੁਪਈਆ ਲਿਖਿਆ ਹੈਗਾ ਤੇ 2013 ਮਾਡਲ ਆ ਤੇ PV number ਆ ਦੋਸਤੋ। ਆ ਦੋਸਤੋ ਆਇਸ਼ਰ ਆ ਗਿਆ 241, ਤੇ ਇਹਦਾ ਜਿਹੜਾ ਰੇਟ ਹੈਗਾ ਉਹ 1,05,000 ਰੁਪਈਆ ਲਿਖਿਆ ਹੈਗਾ ਤੇ 98 ਮਾਡਲ tractor ਆ। ਆਹ ਦੋਸਤੋ 275 ਆ ਗਿਆ DI, ਇਹਦਾ ਜਿਹੜਾ ਰੇਟ ਲਿਖਿਆ ਹੈਗਾ, ਇਹ ਤੇ ਦੋਸਤੋ ਰੇਟ ਨਹੀਂ ਲਿਖਿਆ ਕਿਤੇ ਕੀ ਰੇਟ ਹੈਗਾ। ਹਾਂਜੀ ਦੋਸਤੋ, ਸਵਰਾਜ tractor ਆ ਗਿਆ 969।
ਸਾਡੀ ਵੀ ਬਣਾਈ, ਸਾਡੀ ਵੀਡੀਓ ਬਣਾ ਦੀ।
ਲੈ ਬਈ ਬਣਾ ਆ ਬਾਈਆਂ ਕੋਲੇ ਆ ਦੋਸਤੋ 5310। ਬਾਈ ਕਿਹੜਾ tractor ਆ ਤੁਹਾਡੇ ਕੋਲ ਇਹ? ਥੋੜਾ ਬੰਦ ਕਰ।
ਹਾਂਜੀ ਸਰ, ਇਹ 2010 ਮਾਡਲ ਆ ਜੀ।
ਹਾਂਜੀ, ਤੇ ਕੀ ਰੇਟ ਆ ਜੀ?
ਹੈ
ਕੀ ਕੀ ਮੰਗਦੇ ਇਹਦਾ?
ਠੀਕ ਆ। ਇਹ 4,70,000 ਦੀ ਮੰਗ ਹੈ ਜੀ ਇਹਦੀ।
ਅੱਛਾ ਜੀ,
ਕਾਲੇ ਢਿੱਡ ਵਾਲਾ ਜੌਂਡੀਅਰ ਹੈ ਜੀ, ਮਾਰਕੀਟ ਬਹੁਤ ਹੈ ਜੀ।
ਠੀਕ ਹੈ ਜੀ। ਥੋੜਾ ਗਾਂਹ ਕਰ ਲਓ।
ਆ ਗੱਡੀ ਕੱਢ ਦਈਏ, ਮੈਂ ਕਿਹਾ ਗੱਡੀ ਕੱਢ ਕੇ ਲਾ ਦਿੰਦੇ ਆ।
ਜਾਵੇ। ਕੋਈ ਨਾ ਕੋਈ ਨਾ ਖੜਕਾ ਹੋਊਗਾ। ਲਓ ਜੀ ਵੀਰ ਜੀ।
ਹਾਂਜੀ ਬਾਈ, ਕਿੰਨੇ ਪੈਸੇ ਮੰਗਦੇ ਬਾਈ tractor ਦੇ?
4,70,000 ਦਾ ਹੀ ਲੈਣ ਆਏ ਜੀ, ਸੌਦਾ ਕਰਦੇ।
ਸੌਦਾ ਕਰਨਾ ਆ? ਅੱਛਾ, ਤੇ tractor ਪਸੰਦ ਆ ਬਾਈ ਤੁਹਾਡੇ?
Tractor ਪਸੰਦ ਆ ਜੀ ਭਾਈ।
ਠੀਕ ਹੈ, ਤੇ ਕਿੰਨੇ ਪੈਸੇ ਲਾਏ ਆ ਬਾਈ ਤੁਸੀਂ ਇਹਦੇ?
ਹਜੇ ਕਰਨੀ ਆ ਗੱਲਬਾਤ ਜੀ, ਸ਼ੁਰੂ ਕਰਨ ਲੱਗੇ ਜੀ।
ਅੱਛਾ, ਚਲੋ ਕਰੋ ਗੱਲਬਾਤ ਫਿਰ, ਆ ਜਾਓ। ਹਾਂਜੀ ਦੋਸਤੋ, ਬਾਈਆਂ ਕੋਲੇ ਇਹ ਜਿਹੜਾ John Deere ਹੈਗਾ, ਇਹ 5310 ਹੈਗਾ, 2010 ਮਾਡਲ ਆ ਤੇ 470 ਮੰਗਦੇ ਆ ਤੇ ਸੌਦਾ ਕਰਦੇ ਆ, ਬਾਈਆਂ ਨਾਲ ਕਰਾਉਣੇ ਆ ਗੱਲਬਾਤ ਤੁਹਾਡੀ। ਬਾਈ ਤੁਹਾਡਾ tractor ਆ? ਤੁਹਾਡਾ tractor ਆ ਹੈ?
ਇਹਨਾਂ ਦਾ ਭਾਈ, ਇਹਨਾਂ ਦਾ ਹੀ ਆ।
ਉਹ ਯਾਰ ਆਪਣਾ ਹੀ ਆ, ਦੱਸ ਦੇ ਲੈ, ਮੈਂ ਦੱਸ ਦਿੰਦਾ tractor ਬਾਰੇ।
ਦੱਸਿਓ ਮਾੜਾ ਜਿਹਾ ਕੀ ਕੀ।
ਭਾਈ ਕੀ ਆ ਆਪਣਾ?
YODHA BRAR।
YODHA BRAR, ਠੀਕ ਆ ਬਾਬਾ।
BRAR.
2010 ਮਾਡਲ ਆ, 4,70,000 ਰੁਪਏ ਦਾ ਆਪਾਂ ਕਹਿੰਦੇ tractor ਦੇਣਾ।
ਹਾਂਜੀ। ਅੱਛਾ ਜੀ।
ਕੱਲੀ ਸਰਵਿਸ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ ਇਹਦਾ।
ਠੀਕ ਹੈ ਜੀ।
ਆ ਬਾਈ ਹੁਣੀ ਲੈਣ ਆਏ ਆ।
ਸਹੀ ਸਹੀ ਦੇਵਾਂਗੇ, ਇਹ ਲੈਣ ਵਾਲੇ ਭਾਵੇਂ ਕੋਲੇ ਖੜੇ, 4.5 ਲੱਖ ਦਾ tractor ਪਾਓ।
ਠੀਕ ਹੈ ਜੀ।
ਜਿਹਨੇ ਵੀ ਆਉਣਾ ਹੋਵੇ ਆਪਾਂ ਨੂੰ।
ਕਿੰਨੇ ਪੈਸੇ ਲਾਉਣੇ ਬਾਈ ਤੁਸੀਂ?
ਬਸ ਕਰਦੇ ਆ ਸਲਾਹ ਅਸੀਂ, ਚਲਾ ਕੇ ਦੇ ਲਿਆ tractor, ਓਕੇ ਆ, ਸਾਨੂੰ ਕੋਈ ਕਮੀ ਪੇਸ਼ੀ ਨਹੀਂ ਗੀ।
ਠੀਕ ਹੈ। ਹਾਂਜੀ।
ਹਾਂਜੀ, tractor ਤਾਂ ਚਲੋ ਓਕੇ ਆ ਜੀ ਇਹ। ਨਾਲੇ ਕਾਲੇ ਢਿੱਡ ਵਾਲੀ ਜੌਂਡੀ ਦੀ ਉੱਦਾਂ ਹੀ ਮਾਰਕੀਟ ਬਹੁਤ ਜ਼ਿਆਦੀ ਹੈ ਜੀ, ਇਹ ਮਿਲਦਾ ਘੱਟ tractor.
ਠੀਕ ਹੈ। ਹਾਂਜੀ।
ਸਾਡੀ ਮੰਗ ਵੀ ਹੈ ਕਿ ਸਾਰੀ ਮੰਡੀ 'ਚ ਇੱਕੋ ਪੀਸ ਖੜਾ ਜੀ ਇਹ।
ਠੀਕ ਹੈ ਜੀ।
ਹਾਂਜੀ, ਠੀਕ ਆ ਸਰ ਜੀ, Okay sir.
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਦੂਜੇ ਪਾਸੇ। 855 FE tractor ਤੇ ਬਹੁਤ ਸੋਹਣਾ tractor ਪਿਆ ਹੈਗਾ। ਇਹ 2018 ਮਾਡਲ ਆ ਤੇ ਬਾਈ ਪੂਰਾ 6 ਲੱਖ ਰੁਪਈਆ ਮੰਗਦੇ ਆ ਤੇ ਤੁਹਾਨੂੰ ਦਿਖਾ ਦਿੰਨੇ ਆ ਚਾਰ ਚੁਫੇਰਿਓਂ tractor. ਇਹ ਬਿਲਕੁਲ ਦੋਸਤੋ ਸੁੱਕਾ tractor ਪਿਆ ਹੈਗਾ ਜਮਾਂ, ਕੋਈ ਕਿਤੋਂ ਲੀਕ ਨਹੀਂ, ਕੋਈ ਸ਼ੀਕ ਨਹੀਂ, ਪੂਰਾ ਵਧੀਆ tractor ਆ ਦੋਸਤੋ। ਇੱਧਰ ਆ ਗਏ ਦੋਸਤੋ ਫਾਰਮ 60, ਫਾਰਮ 60 tractor ਹੈਗਾ, ਕੋਈ ਲੀਕ ਨਹੀਂ ਕਿਤੋਂ, ਬਿਲਕੁਲ ਸੁੱਕਾ tractor ਪਿਆ ਹੈਗਾ। ਟਾਇਰ ਪਏ ਹੈਗੇ ਪੂਰੇ ਨਵੇਂ ਹੀ ਟਾਇਰ ਪਏ ਆ ਜਮਾਂ ਹਜੇ। ਤੇ
ਇਹਦੇ ਲਿਖਿਆ ਰੇਟ ਆ ਲਾਈਟ 9 ਮਾਡਲ।
ਦੋਸਤੋ Tractor 9 ਮਾਡਲ ਆ ਤੇ 3,35,000 ਰੁਪਏ ਬਾਈ ਨੇ ਰੇਟ ਲਿਖਿਆ ਬਾਈ ਤੁਹਾਡਾ।
ਹਾਂਜੀ,
ਤੇ ਕਿਵੇਂ ਬਾਈ ਬਾਈ ਨੂੰ tractor?
ਪੂਰਾ ਵਧੀਆ ਜੀ।
ਤੇ ਇਹਦੀ ਕੀ ਕਪੈਸਿਟੀ ਹੈਗੀ? 60 ਪਾਵਰ ਆ?
7 ਫੁੱਟ।
ਅੱਛਾ ਜੀ। ਤੇ ਇਹ ਜਿਹੜੇ ਟਾਇਰ ਆ ਹੁਣ ਨਵੇਂ ਪਵਾਏ ਤੁਸੀਂ ਵੀਰੇ?
ਟਾਇਰ ਨਵੇਂ ਪਵਾਏ ਚਾਰੇ।
ਚਾਰੇ ਨਵੇਂ ਆ?
ਹਾਂ, MRF ਦੀ ਕੰਪਨੀ ਦੇ।
ਠੀਕ ਹੈ ਜੀ। ਤੇ ਚੱਲਣ ਨੂੰ ਕਿਵੇਂ ਹੈ?
ਪੰਜਾਬ ਨੰਬਰ ਆ, ਪੰਜਾਬ ਨੰਬਰ ਆ, ਪੂਰਾ ਵਧੀਆ tractor ਆ।
ਪੰਜਾਬ ਨੰਬਰ ਆ? ਅੱਛਾ ਜੀ।
ਹਾਂ, ਚਲਾਈ ਚਲੂਈ ਪੂਰਾ ਵਧੀਆ, ਜੇ ਮਰਜ਼ੀ ਚਲਾ ਕੇ ਆਉਣਾ, ਚੈੱਕ ਕਰਕੇ ਲੈ ਕੇ ਜਾਵੇ।
ਤੇ ਲੱਗਿਆ ਕੁਛ ਅਜੇ ਤੱਕ ਕਿ ਨਹੀਂ ਲੱਗਿਆ ਕੁਛ?
ਇਹ 3 ਲੱਖ ਰੁਪਈਆ ਲੱਗਾ ਜੀ।
3 ਲੱਖ ਰੁਪਏ ਲੱਗਿਆ।
ਹਾਂ,
ਠੀਕ ਹੈ ਜੀ। ਤੇ ਕਿੱਥੋਂ ਤੱਕ ਛੱਡਣ ਲਾਸਟ?
ਦੇਵਾਂਗੇ 3.10 ਦਾ।
3.10 ਦਾ।
ਹਾਂ।
ਤੇ ਬਾਈ ਆਪਦਾ ਮੋਬਾਈਲ ਨੰਬਰ ਬੋਲ ਦਿਓ।
98881 74352।
ਹਾਂਜੀ, ਠੀਕ ਹੈ ਜੀ। ਇਹ ਬਾਈ ਦਾ ਮੋਬਾਈਲ ਨੰਬਰ ਆ। ਆਹ tractor ਆ, ਬਿਲਕੁਲ ਸੁੱਕਾ tractor ਦੋਸਤੋ, ਕਿਤੋਂ ਵੀ ਲੀਕ ਨਹੀਂ ਗਾ tractor. ਤੇ ਤੁਸੀਂ ਬਾਈ ਨਾਲ ਜੇ ਕਿਸੇ ਵੀ ਵੀਰ ਭਰਾ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਸਕਦੇ ਹੋ। ਬਿਲਕੁਲ ਤੁਹਾਨੂੰ ਮਗਰੋਂ ਵੀ ਦਿਖਾਉਣੇ ਆ tractor. ਬਿਲਕੁਲ ਜਮਾਂ ਦੋਸਤੋ ਸੁੱਕਾ tractor ਪਿਆ ਹੈਗਾ, ਕਿਤੇ ਵੀ ਭੋਰਾ ਵੀ ਕੋਈ ਕਮੀ ਨਹੀਂ tractor ਦੀ ਦੋਸਤੋ। ਜੇ ਤੁਸੀਂ ਲੈਣਾ ਤਾਂ ਬਾਈ ਦਾ ਨੰਬਰ ਤੁਹਾਨੂੰ ਦੇ ਤਾ ਗਾ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਧੰਨਵਾਦ ਦੋਸਤੋ। ਹੋਰ ਤੁਹਾਨੂੰ ਅੱਗੇ ਦਿਖਾਉਂਦੇ ਆ tractor, ਹੋਰ ਕਿਹੜੇ ਕਿਹੜੇ tractor ਆ। ਇੱਧਰ ਦੋਸਤੋ ਆਸ਼ਾ tractor ਆ ਗਿਆ ਆਪਣੇ ਕੋਲੇ। ਇਹ ਦੂਜਾ ਦੋਸਤੋ ਆਸ਼ਾ ਮਾਡਲ ਹੈਗਾ ਇਹ ਦੋਸਤੋ, 92 ਮਾਡਲ ਆ ਦੋਸਤੋ, ਤੇ 95,000 ਰੁਪਇਆ ਬਾਈ ਮੰਗਦਾ, PB number ਹੈਗਾ ਇਹਦਾ। ਤੇ ਇੱਧਰ ਦੋਸਤੋ ਆ ਗਿਆ 744 FE tractor ਆ। ਤੇ ਇਹ ਜਿਹੜਾ ਹੈਗਾ ਦੋਸਤੋ ਮਾਡਲ ਤੁਹਾਨੂੰ ਵੇਖ ਕੇ ਦੱਸ ਦਿਆਂਗੇ, 2017 ਮਾਡਲ ਆ ਦੋਸਤੋ, ਤੇ 5,20,000 ਰੁਪਇਆ ਬਾਈ ਡਿਮਾਂਡ ਕਰਦੇ ਹੈਗੇ tractor ਦੀ। ਬਿਲਕੁਲ ਸੁੱਕਾ tractor ਆ ਦੋਸਤੋ, ਇਹ ਕਿਤੋਂ ਵੀ ਕੋਈ ਲੀਕ ਨਹੀਂ, ਕੋਈ ਛੀਕ ਨਹੀਂ ਗਾ, ਬਿਲਕੁਲ ਸੁੱਕਾ ਚੱਲਿਆ ਹੋਇਆ tractor ਆ ਦੋਸਤੋ। ਜੇ ਤੁਸੀਂ ਕਿਸੇ ਵੀ ਵੀਰ ਭਰਾ ਨੇ ਲੈਣਾ ਹੋਵੇ ਤਾਂ ਇਹ ਵੀ tractor ਤੁਸੀਂ ਇੱਥੋਂ ਮੋਗਾ ਮੰਡੀ ਦੇ ਤੋਂ ਖਰੀਦ ਸਕਦੇ ਹੋ। ਇੱਧਰ ਦੋਸਤੋ ਆਪਣੇ ਕੋਲੇ ਆ ਗਿਆ 855 FE tractor ਆ, 2010 ਮਾਡਲ tractor ਆ, ਤੇ 3,75,000 ਰੁਪਇਆ ਬਾਈ ਡਿਮਾਂਡ ਕਰਦੇ ਆ।
ਬਸ ਸਾਡੇ ਵਾਸਤੇ ਦੱਸ ਦੇ ਬਸ।
ਤੇ ਇੱਕੋ ਹੀ
ਵੇਚਣ ਵਾਸਤੇ ਇਹ ਲੈਣਾ।
90,000 ਦਾ ਪੈਂਦਾ ਤੂੰ 1,95,000 ਦਾ ਤੇਰੇ ਹੱਥ
ਬਾਈ ਥੋੜਾ tractor.
ਨਹੀਂ ਨਹੀਂ, ਆਪਾਂ ਤਾਂ ਊਂ ਵੇਂਦੇ ਸੀ।
ਅੱਛਾ
Tractor ਚਲਾ ਕੇ ਵੇਖੇ ਤੂੰ ਇੰਨਾ ਵਧੀਆ ਹੁਣ ਇਹ ਤਾਂ ਪਤਾ ਹੀ ਹੈ ਵੀ tractor
ਦੋਸਤੋ ਇੱਧਰ ਟਰਾਲੀਆਂ ਆ ਗਈਆਂ, 80,000 ਰੁਪਏ ਦੀ ਟਰਾਲੀ ਆ।
ਆਲੂ ਪੱਟਣ ਵਿੱਚ, ਆਲੂ ਪੱਟਣ ਵਿੱਚ ਨੂੰ
ਹਾਂ ਹਾਂ ਹਾਂ,
ਤੇ ਆਹ ਦੋਸਤੋ ਟਰਾਲੀ ਹੈਗੀ ਆ 85,000 ਰੁਪਏ ਦੀ, 11/6 ਦੇ ਹੋਈ ਆ ਦੋਸਤੋ।
ਪਿੱਛੋਂ
ਤੇ ਦੋਸਤੋ ਆਹ ਹੈਗੀ 98,000 ਰੁਪਏ ਦੀ ਟਰਾਲੀ। ਹਾਂਜੀ ਦੋਸਤੋ, ਹੁਣ ਆਪਾਂ ਅਗਲੇ ਪੁਲ ਦੇ ਨਾਲ ਨਾਲ ਆ ਗਏ ਆ। ਨਿਊ ਹਾਲੈਂਡ 3630 tractor ਆ। ਤੇ 2007 ਮਾਡਲ Tractor ਆ ਦੋਸਤੋ, ਤੇ 3 ਲੱਖ 3.5 ਲੱਖ ਰੁਪਈਆ ਬਾਈ ਡਿਮਾਂਡ ਕਰਦਾ ਗਾ। ਇੱਥੇ ਆ ਗਿਆ ਦੋਸਤੋ ਅੱਗੇ 335 ਸਕਾਲਟ Tractor ਆ, ਤੇ ਇਹ ਦੋਸਤੋ 335 ਆ ਤੇ 1,10,000 ਰੁਪਈਆ ਰੇਟ ਆ, 77 ਮਾਡਲ ਆ। ਤੇ ਜਿਹੜੇ ਇਹਦੇ ਟਾਇਰ ਪਏ ਹੈਗੇ ਉਹ 80-85 ਪੈਸੇ ਪਏ ਹੈਗੇ। ਜਿਹੜਾ ਇੱਧਰ ਨਿਊ ਹਾਲੈਂਡ ਆ, ਇਹਦੇ ਵੀ ਦੋਸਤੋ 80-85 ਟਾਇਰ ਆ ਚਾਰੇ। ਤੇ ਅੱਗੇ ਦੋਸਤੋ ਫਾਰਮ ਟਰੈਕ 55 ਦਾ Tractor ਆ ਗਿਆ ਗਾ, ਤੇ ਜਿਹੜਾ ਇਹ ਹੈਗਾ ਇਹਦਾ ਪੰਜਾਬ ਦਾ ਨੰਬਰ ਹੈਗਾ, 98 ਮਾਡਲ Tractor ਤੇ 1,30,000 ਰੁਪਈਆ ਬਾਈ ਮੰਗਦੇ ਹੈਗੇ। ਇਹ Tractor ਤੁਸੀਂ ਦੇਖ ਸਕਦੇ ਹੋ ਦੂਰੋਂ, ਬਿਲਕੁਲ ਸਾਫ਼ ਸਫਾਈ ਨਾਲ ਚੱਲਿਆ ਹੋਇਆ Tractor ਹੈਗਾ, ਬਿਲਕੁਲ ਸੁੱਕਾ Tractor ਆ। ਜਿਹੜਾ ਦੋਸਤੋ ਅੱਗੇ ਆ ਗਿਆ 735, ਇਹ ਦੋਸਤੋ ਐਫ ਹੀ ਨਹੀਂ ਗਾ, ਇਕੱਲਾ 735 Tractor ਆ ਤੇ 92 ਮਾਡਲ Tractor ਆ ਤੇ 1,23,000 ਰੁਪਈਏ ਦਾ Tractor ਆ ਇਹ। ਅੱਗੇ ਦੋਸਤੋ ਮਹਿੰਦਰਾ ਆ ਗਿਆ 265, ਇਹਦਾ ਜਿਹੜਾ ਰੇਟ ਹੈਗਾ ਇਹ ਤੇ ਦੋਸਤੋ ਲਿਖਿਆ ਨਹੀਂ ਹੋਇਆ, ਨਾ ਰੇਟ ਬੰਪਰ ਤੇ ਲਿਖਿਆ ਹੈਗਾ ਨਾ ਲਾਈਟ ਤੇ ਲਿਖਿਆ ਹੈਗਾ। ਤੇ ਜਿਹੜਾ ਅੱਗੇ ਦੋਸਤੋ ਸੋਨਾਲੀਕਾ ਆ ਗਿਆ 750, ਤੇ ਇਹਦੇ ਜਿਹੜੇ ਟਾਇਰ ਆ ਦੋਸਤੋ ਇਹ ਪਏ ਹੈਗੇ 70 ਤੋਂ 75 ਪੈਸੇ ਟਾਇਰ ਪਏ ਹੈਗੇ ਚਾਰੇ।
ਬਾਈ ਨੰਬਰ ਪਾ ਦੇ 98552 ਸਾਰਿਆਂ ਦੇ।
ਕਿਹੜੇ ਦੇ? ਸਾਰਿਆਂ ਦੇ
ਹਾਂ, ਉਹ ਨੰਬਰ ਹੀ ਬੋਲਣੀ।
ਨੰਬਰ ਆ ਦੋਸਤੋ ਜਿਹੜੇ ਸਾਨੂੰ ਸਾਰੇ Tractor ਵਿਖਾਏ ਹੈਗੇ ਇਹ ਬਾਈ ਦੇ ਹੈਗੇ, ਬਾਈ ਵਪਾਰ ਕਰਦਾ ਗਾ। ਤੇ ਆ ਬਾਈ ਦਾ ਨੰਬਰ ਲੈ ਲਓ ਤੁਸੀਂ। ਬਾਈ ਦੱਸੋ।
98551 84357।
ਹਾਂਜੀ, 84357।
ਹਾਂਜੀ।
ਕਿਸੇ Tractor ਦੀ ਸਪੈਸ਼ਲ ਡਿਟੇਲ ਦੇਣੀ ਹੈ?
ਹੈਂ ਜੀ? ਨਹੀਂ ਨਹੀਂ, ਡਿਟੇਲ ਨਹੀਂ ਕੀ ਆ, ਬਸ ਸਾਰੇ ਪੰਜਾਬ ਨੰਬਰ ਆ।
ਡਿਟੇਲ ਦੇਣੀ ਹੈ ਕਿ? ਹਾਂਜੀ,
ਹਾਂ, ਤੇ ਸਾਰੇ ਕੋਈ ਨਹੀਂ, ਆਪਾਂ ਮਾਨ ਤਾਨ ਕਰ ਦਾਂਗੇ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਉਂਦਾ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਇਹ ਬਾਈ ਤੋਂ ਜੇ ਤੁਸੀਂ Tractor ਲੈਂਦੇ ਆ ਤਾਂ ਆਪਣੇ ਚੈਨਲ ਦਾ ਨਾਮ ਲੈ ਦਿਓ YODHA BRAR, ਤਾਂ ਬਾਈ ਤੁਹਾਨੂੰ ਜ਼ਰੂਰ ਮਾਨਤਾਨ ਕਰਨਗੇ। ਤੇ ਸਾਰੇ Tractor ਬਾਈ ਕੋਲੇ ਵਿਕਾਊ ਹੈਗੇ।
ਪਿੰਡ ਡਾਲਾ ਵੀਰੇ ਆਪਣਾ, ਜ਼ਿਲ੍ਹਾ ਮੋਗਾ।
ਪਿੰਡ ਡਾਲਾ, ਜ਼ਿਲ੍ਹਾ ਮੋਗਾ।
ਹਾਂਜੀ।
ਪਿੰਡ ਡਾਲਾ ਬਾਈ ਦਾ ਤੇ ਜ਼ਿਲ੍ਹਾ ਮੋਗਾ ਗਾ ਵੀਰ ਵੀਰੇ। ਤੇ ਬਾਈ ਦਾ ਨੰਬਰ ਇੱਕ ਵਾਰੀ ਦੂਰੀ ਬੋਲ ਦਿਓ ਬਾਈ।
98551 84357।
ਹਾਂਜੀ, ਠੀਕ ਹੈ, ਧੰਨਵਾਦ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਫੋਰ Tractor 3600 ਤੇ ਪਹੁੰਚ ਗਏ ਹਾਂ। ਤੇ ਜਿਹੜਾ ਇਹਦਾ ਰੇਟ ਹੈਗਾ ਉਹ ਦੋਸਤੋ 1,50,000 ਰੁਪਈਆ ਰੇਟ ਲਿਖਿਆ ਹੈਗਾ ਤੇ 94 ਮਾਡਲ ਆ, PB 25 number ਆ। ਤੇ ਬਾਈ ਕਿਹਦਾ ਰੇਟ ਹੈ?
ਆ ਬਾਈ ਦਾ।
ਬਲਵਿੰਦਰ ਸਿੰਘ।
ਬਾਈ ਨੰਬਰ ਬੋਲੋ ਤੁਹਾਡਾ।
9779564679।
ਠੀਕ ਹੈ ਜੀ। ਤੇ ਕਿੱਥੋਂ ਤੱਕ ਛੱਡ ਦਿਓਗੇ ਜੀ?
ਇਹ ਛੱਡ ਦਿਆਂਗੇ ਆਪਾਂ 1,40,000 ਦਾ ਛੱਡ ਦਿਆਂਗੇ।
ਠੀਕ ਹੈ ਜੀ। ਕਿਹੜਾ ਪਿੰਡ ਆ ਬਾਈ?
ਮੇਰਾ ਪਿੰਡ ਹੈ ਗਾਲਬ ਖੁਰਦ ਜੀ।
ਇਹ ਕਿਹੜੇ ਜ਼ਿਲ੍ਹੇ 'ਚ ਹੈ ਜੀ?
ਇਹ ਲੁਧਿਆਣਾ ਜ਼ਿਲ੍ਹੇ 'ਚ ਹੀ ਆ, ਜਗਰਾਉਂ ਦੇ ਕੋਲ ਹੈ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਓਕੇ।
ਹਾਂਜੀ ਦੋਸਤੋ, ਅਗਲੇ ਪਾਸੇ ਜਿਹੜਾ tractor ਆ ਗਿਆ ਗਾ, ਆਹ ਆ ਗਿਆ 475 tractor ਆ, 1,85,000 ਰੁਪਈਆ ਮੰਗਦੇ ਆ ਤੇ 97 ਮਾਡਲ tractor ਆ ਦੋਸਤੋ। ਤੇ ਜਿਹੜਾ ਅੱਗੇ ਆ ਦੋਸਤੋ ਫਾਰਮ 60 ਦਾ ਖੜਾ ਗਾ, 60 ਦੇ ਫਾਰਮ ਦਾ ਮੰਗਦੇ ਆ 3,65,000 ਰੁਪਈਆ, 2010 ਮਾਡਲ ਆ। ਅਗਲੇ ਪਾਸੇ ਆਪਣੇ ਕੋਲੇ ਸੋਨਾਲੀਕਾ ਆ ਗਿਆ ਦੋਸਤੋ। ਜਿਹੜੇ ਸਾਰੇ ਵੀ tractor ਦੋਸਤੋ ਦੱਸਿਆ, ਤਕਰੀਬਨ ਇਹਨਾਂ ਦੇ ਟਾਇਰ 70 ਤੋਂ ਤੇ 90 ਪੈਸੇ ਦੇ ਵਿੱਚ ਵਿੱਚ ਹੈਗੇ। ਤੇ ਇਹਦਾ ਦੋਸਤੋ 2010 ਮਾਡਲ tractor ਆ ਤੇ 2,95,000 ਰੁਪਈਆ ਬਾਈ ਦੀ ਡਿਮਾਂਡ ਆ। ਤੇ ਇਹ ਤੁਸੀਂ ਵੇਖ ਸਕਦੇ ਹੋ tractor. ਇੱਧਰ ਦੋਸਤੋ 475 DI ਆ ਗਿਆ, 475 DI, ਇਹ 99 ਮਾਡਲ ਤੇ 1,42,000 ਰੁਪਈਆ ਮੰਗਦੇ ਆ ਦੋਸਤੋ। ਇੱਧਰ ਆ ਗਿਆ ਦੋਸਤੋ ਚਿੱਟਾ 2511, 2511 ਦਾ ਦੋਸਤੋ ਜਿਹੜਾ ਰੇਟ ਹੈਗਾ ਉਹ 1 ਲੱਖ ਤੇ ਹੈਗਾ 7,000 ਰੁਪਈਆ ਤੇ 86 ਮਾਡਲ tractor ਆ ਇਹ। ਤੁਹਾਡਾ ਬਈ, ਤੁਹਾਡਾ ਦੋਸਤੋ ਸਵਰਾਜ 735 FE ਆ ਗਿਆ ਗਾ, ਇਹ 2002 ਮਾਡਲ ਆ ਤੇ 2,35,000 ਰੁਪਈਆ ਬਾਈਆਂ ਦੀ ਡਿਮਾਂਡ ਆ। ਤੇ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ tractor ਆ, ਸਾਫ ਸੁਥਰਾ, ਤੇ ਇਹ ਵੀ ਤੁਸੀਂ ਖਰੀਦ ਸਕਦੇ ਹੋ। ਹਾਂਜੀ ਦੋਸਤੋ, tractor 605 DI Arjan, ਇਹਦਾ ਮਾਡਲ ਹੈਗਾ 2019 ਤੇ ਰੇਟ 5,95,000 ਰੁਪਈਆ। ਮਹਿੰਦਰਾ 265 DI ਆ, ਟਾਇਰ ਬਿਲਕੁਲ ਨਵੇਂ ਆ ਚਾਰੇ ਤੇ ਰੇਟ ਹੈਗਾ ਗਾ 2.5 ਲੱਖ ਰੁਪਈਆ, 2007 ਮਾਡਲ ਆ। 735 ਸਵਰਾਜ FE, ਇਹਦਾ ਜਿਹੜਾ 2005 ਮਾਡਲ ਆ ਤੇ 2,45,000 ਰੁਪਈਆ ਰੇਟ ਆ ਦੋਸਤੋ। ਤੇ ਟਾਇਰ ਇਹਦੇ ਬਿਲਕੁਲ ਠੀਕ ਆ, ਚਾਰੇ ਟਾਇਰ ਨਵੇਂ ਆ।
ਵੀਰੇ ਉਹਦੇ ਆ ਕੇ ਗਏ ਤੈਨੂੰ ਸ਼ਾਮੀ ਫੋਨ ਕਰਿਆ ਸੀ ਤੇਰਾ, ਉਹ ਜਦੋਂ ਮਿਲਿਆ ਨਹੀਂ ਹੈਗਾ। ਠੀਕ ਆ ਬਾਈ।
ਲਓ ਵੀ ਦੋਸਤੋ, tractor ਆ ਗਿਆ 911, ਕਾਲੇ ਢਿੱਡ ਵਾਲਾ ਗਾ, ਟਾਇਰ ਮਗਰਲੇ ਤੇ ਮੂਹਰਲੇ ਜਮਾਂ ਨਵੇਂ ਟਾਇਰ ਆ ਗਏ। ਤੇ ਇਹ 2002 ਮਾਡਲ ਆ, 3,23,000 ਰੁਪਈਆ ਬਾਈ ਦੀ ਡਿਮਾਂਡ ਆ। ਤੇ ਆਹ ਦੋਸਤੋ ਆ ਗਿਆ 265 DI Mahindra, ਇਹਦੇ ਟਾਇਰ ਦੋਸਤੋ ਹੈਗੇ ਹੈਗੇ 50 ਕੁ ਪੈਸੇ ਟਾਇਰ ਆਗੇ। ਇਹ ਵੀ ਸਾਫ ਸੋਹਣਾ ਸੁੱਕਾ tractor ਆ। ਫਾਰਮ 60 ਦੋਸਤੋ ਆ ਗਿਆ tractor, ਟਾਇਰ ਬਿਲਕੁਲ ਨਵੇਂ ਆਗੇ, ਚਾਰੇ ਟਾਇਰ ਨਵੇਂ ਪਏ ਹੈਗੇ। 2004 ਮਾਡਲ tractor ਆ ਤੇ 2,60,000 ਰੁਪਈਆ ਬਾਈ ਦੀ ਡਿਮਾਂਡ ਆ। ਤੇ ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣਾ ਸਾਫ ਸੁਥਰਾ tractor ਆ, ਕਿਤੋਂ ਲੀਕ ਨਹੀਂ, ਕਿਤੋਂ ਕੁਛ ਨਹੀਂ ਦੋਸਤੋ, ਬਿਲਕੁਲ ਸੁੱਕਾ tractor ਪਿਆ ਗਾ। ਬਈ ਤੁਹਾਡਾ ਦੋਸਤੋ 265 DI tractor ਆ, ਬਿਲਕੁਲ ਸੁੱਕੇ ਟਾਇਰ, ਸੁੱਕਾ tractor ਚੱਲਿਆ ਗਿਆ ਬਿਲਕੁਲ, ਕਿਤੋਂ ਲੀਕ ਨਹੀਂ, ਕੋਈ ਛੀਕ ਨਹੀਂ। ਮਗਰਲੇ ਟਾਇਰ ਦੋਸਤੋ ਹੈਗੇ 70 ਕੁ ਪੈਸੇ, 75 ਪੈਸੇ ਤੇ ਮੂਹਰਲੇ ਟਾਇਰ ਬਿਲਕੁਲ ਨਵੇਂ ਹੈਗੇ।
ਆ ਜਾ ਹੁਣ ਬਸ ਕਰ।
ਦੋਸਤੋ John Deere tractor ਆ ਗਿਆ 5060 E ਤੇ ਟਾਇਰ ਬਿਲਕੁਲ ਨਵੇਂ ਪਏ ਹੈਗੇ, ਮੂਹਰਲੇ ਵੀ ਮਗਰਲੇ ਵੀ, ਤੇ ਕਿਤੋਂ ਲੀਕ ਨਹੀਂ, ਕੋਈ ਕੁਛ ਨਹੀਂ ਗਾ, ਬਿਲਕੁਲ ਸੁੱਕਾ tractor ਚੱਲਿਆ ਹੈਗਾ। ਉਹ ਤੂੰ ਜੋ ਮੇਰੇ ਤੇਰੀ ਸੋਚ ਤੋਂ ਵੀ ਪਰੇ। ਹਾਂਜੀ ਦੋਸਤੋ, tractor ਆ ਗਿਆ ਸੋਨਾਲੀਕਾ 60 ਪਾਵਰ ਦਾ ਤੇ ਟਾਇਰ ਹੈਗੇ ਹੈਗੇ 80 ਕੁ ਪੈਸੇ ਟਾਇਰ ਆ, ਮੂਹਰਲੇ ਹੈਗੇ ਆ ਦੋਸਤੋ 50 ਕੁ ਪੈਸੇ ਟਾਇਰ, ਮੂਹਰਲੇ ਥੋੜ੍ਹੇ ਜਿਹੇ ਵੱਧ ਘਸੇ ਆ, ਮਗਰਲੇ ਟਾਇਰ ਵਧੀਆ ਪਏ ਆ, 80 85 ਪੈਸੇ ਟਾਇਰ ਹੈਗੇ ਆ। ਤੇ ਆਹ ਦੋਸਤੋ ਆ ਗਿਆ ਮਹਿੰਦਰਾ 475 DI, 170 ਦੋਸਤੋ ਮੰਗਦੇ ਆ ਤੇ 96 ਮਾਡਲ ਆ। ਫਾਰਮ ਟਰੈਕ 60 ਦਾ ਦੋਸਤੋ ਇਹ, ਤੇ 8 ਮਾਡਲ ਆ, 2,75,000 ਰੁਪਈਆ ਮੰਗਦੇ ਆ। ਅਰਜਨ ਆ ਦੋਸਤੋ 605 DI ਤੇ ਦੋਸਤੋ 2013 ਮਾਡਲ ਆ ਤੇ 3,90,000 ਰੁਪਈਆ ਡਿਮਾਂਡ ਆ ਇਹਦੀ। ਤੇ ਮੂਹਰੇ ਲਿਖਿਆ ਦੋਸਤੋ ਫਤਿਹ। 744 tractor ਆ ਦੋਸਤੋ, FE ਆ ਤੇ ਸਾਫ ਆ, ਸੋਹਣਾ ਗਾ ਤੇ ਟਾਇਰ ਹੈਗੇ ਹੈਗੇ 70 75 ਪੈਸੇ ਟਾਇਰ ਆਗੇ, ਚਾਰੇ ਟਾਇਰ ਇੱਕੋ ਜਿਹੇ ਘਸੇ ਆ। ਤੇ 2010 ਮਾਡਲ ਆ ਤੇ 3,37,000 ਰੁਪਈਏ ਮੰਗਦੇ ਆ। ਨਿਊ ਹਾਲੈਂਡ 4510, ਨਿਊ ਹਾਲੈਂਡ ਆ ਗਿਆ ਦੋਸਤੋ 4510 ਤੇ ਸੁੱਕਾ tractor ਬਿਲਕੁਲ, ਕਿਤੋਂ ਬਾਹਲੀ ਕੋਈ ਲੀਕਿੰਗ ਸ਼ੀਕਿੰਗ ਨਹੀਂ ਹੋਈਗੀ ਤੇ ਬਿਲਕੁਲ ਸੁੱਕਾ ਪਿਆ tractor ਤੇ ਵਧੀਆ tractor ਦਾ ਕੰਮ ਹੋਇਆ ਗਿਆ ਇਹਦਾ। ਤੇ ਇਹਦੇ ਤੇ 2011 ਮਾਡਲ ਆ ਤੇ 2,10,000 ਰੁਪਇਆ ਰੇਟ ਆ ਦੋਸਤੋ ਇਹਦਾ। ਹਾਂਜੀ ਦੋਸਤੋ, ਸੋਨਾਲੀਕਾ tractor ਹੈਗਾ 60 ਪਾਵਰ ਦਾ ਤੇ 211 ਮਾਡਲ ਤੇ 3,60,000 ਰੁਪਇਆ ਡਿਮਾਂਡ ਆ ਇਹਦੀ। ਇਹ 275 DI 98 model ਆ ਤੇ 2,10,000 ਰੁਪਇਆ ਡਿਮਾਂਡ ਆ। 35 ਬਾਈ HMT ਦੋਸਤੋ ਆ ਗਿਆ tractor 35 ਬਾਈ HMT। ਇਹਦੇ ਟਾਇਰ ਆ ਜਿਹੜੇ 80-85 ਪੈਸੇ ਪਏ ਹੈਗੇ ਤੇ ਇਹਦਾ ਰੇਟ 2001 ਮਾਡਲ ਦਾ ਤੇ 1,85,000 ਰੁਪਇਆ ਰੇਟ ਮੰਗਦੇ ਆ ਇਹਦਾ। ਤੇ ਇਦੂ ਅੱਗੇ ਦੋਸਤੋ ਆਪਣੇ ਕੋਲੇ 855 ਆ ਗਿਆ FE, Swaraj 855 FE। ਤੇ ਇਹ ਦੋਸਤੋ 2006 ਮਾਡਲ ਆ, 2,85,000 ਰੁਪਏ ਦੀ ਡਿਮਾਂਡ ਆ। ਤੇ ਇਹ ਦੂਗਾ ਆ ਗਿਆ 444 FE ਤੇ ਇਹਦਾ ਦੋਸਤੋ ਜਿਹੜਾ ਮਾਡਲ ਹੈਗਾ 2002 ਤੇ 2,65,000 ਰੁਪਇਆ ਇਹਦੀ ਮਾਰਕੀਟ। ਦੋਸਤੋ 241 FE DI tractor ਹੈਗਾ, 2,82,000 ਰੁਪਇਆ ਡਿਮਾਂਡ ਆ, 2,07,000, 2007 ਮਾਡਲ ਆ। ਫੋਰ tractor ਦੋਸਤੋ 95 ਮਾਡਲ ਆ, 1,70,000 ਰੁਪਇਆ। ਇਹ ਦੋਸਤੋ ਸਵਰਾਜ 724 ਆ ਗਿਆ, ਇਹ 99 ਮਾਡਲ ਆ ਤੇ 1,35,000 ਰੁਪਇਆ ਡਿਮਾਂਡ ਆ ਇਹਦੀ। ਸਵਰਾਜ 855 ਪੁਰਾਣੇ ਮਾਡਲ ਤੇ ਦੋਸਤੋ 94 ਮਾਡਲ ਆ ਤੇ 1,65,000 ਰੁਪਇਆ ਡਿਮਾਂਡ ਆ ਇਹਦੀ। ਕੋਈ ਆਇਆ ਪਸੰਦ? ਲਾਉਣ ਵਾਲਾ ਪੈਸੇ ਆਇਆ ਨਹੀਂ ਕੋਈ
ਕੋਈ ਵੀ ਹੈ ਨਹੀਂ ਸਾਰੇ,
ਹੈ?
ਕੋਈ ਵੀ ਹੈ ਨਹੀਂ ਚੱਜਦਾ ਤਾਂ ਕੋਈ ਵੀ ਨਹੀਂ।
ਅੱਛਾ,
ਇਹ ਜਿਹਾ ਆਪਾਂ ਸੋਹਣਾ ਸਾਫ਼ ਤਾਂ ਹੈ ਨਹੀਂ ਯਾਰ।
ਕੇਬਲ ਵਰਗੇ ਵੀ ਕਾਹਨੂੰ ਗਏ।